ਸੋ ਸ਼ਹਿਰ ਨਿਵਾਸੀਆਂ ਤੇ ਪਿੰਡ ਵਾਸੀਆਂ ਤੇ ਗਊ ਸੇਵਕਾਂ ਨਾਲ ਸ਼੍ਰੀ ਕ੍ਰਿਸ਼ਨ।
ਲਓ ਜੀ।
ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਇਹ ਇੱਕ ਆਹਵਾਨ ਕੀਤਾ ਗਿਆ ਵੀ ਆਪਾਂ ਇੱਕ ਰੁੱਖ ਜਿਹੜਾ ਹੈਗਾ ਆਪਣੀ ਮਾਂ ਦੀ ਯਾਦ ਦੇ ਵਿੱਚ ਲਗਾਉਣਾ ਹੈ ਤੇ ਉਸੇ ਲੜੀ ਦੇ ਤਹਿਤ ਅੱਜ ਅਸੀਂ ਮਾਨਸਾ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਇਹ ਪ੍ਰੋਗਰਾਮ ਜ਼ਿਲ੍ਹਾ ਲੈਵਲ ਦਾ ਸ਼੍ਰੀ ਕ੍ਰਿਸ਼ਨਾ ਬੇਸਹਾਰਾ ਗਊਸ਼ਾਲਾ ਬੁਢਲਾਡਾ ਵਿੱਚ ਇਹ ਕੀਤਾ ਹੈ। ਔਰ ਇਹਦੇ ਵਿੱਚ ਅਸੀਂ ਸਾਡੀ ਸਾਰਾ ਜ਼ਿਲ੍ਹਾ ਟੀਮ ਇੱਥੇ ਪਹੁੰਚੀ ਹੈ ਔਰ ਇੱਥੇ ਅਸੀਂ ਜਿਹੜਾ ਹੈਗਾ ਸਭ ਨੂੰ ਪੌਦੇ ਵੀ ਇੱਥੇ ਵਿਤਰਿਤ ਕੀਤੇ ਨੇ ਔਰ ਸਭ ਸਾਰੇ ਕਾਰਜਕਰਤਾ ਨੂੰ ਬੇਨਤੀ ਕੀਤੀ ਹੈ ਵੀ ਆਪਾਂ ਆਪਣੇ ਆਪਣੇ ਵੱਧ ਤੋਂ ਵੱਧ ਆਪਾਂ ਹਰ ਇੱਕ ਬੂਥ ਦੇ ਉੱਤੇ ਅਸੀਂ ਜਿਹੜਾ ਹੈਗਾ ਟਾਰਗੇਟ ਲੈ ਕੇ ਚੱਲੇ ਆ ਵੀ ਇੱਕ ਬੂਥ ਦੇ ਉੱਤੇ ਅਸੀਂ ਘੱਟ ਤੋਂ ਘੱਟ 50 ਪੌਦੇ ਜਿਹੜੇ ਹੈਗੇ ਲਗਾ ਕੇ ਉਹਨਾਂ ਦੀ ਦੇਖ ਰੇਖ ਹੋਵੇ ਔਰ ਸਹੀ ਜਗ੍ਹਾ ਦੇ ਉੱਤੇ ਇਹ ਪੌਦੇ ਲੱਗ ਜਾਣ ਜਿੱਥੇ ਇਹਨਾਂ ਦੀ ਜ਼ਰੂਰਤ ਹੈਗੀ ਹੈ ਔਰ ਜਿੱਥੇ ਇਹਨਾਂ ਦੀ ਸਾਂਭ ਸੰਭਾਲ ਹੋਵੇ, ਉਹਦੇ ਵਾਸਤੇ ਜਿਹੜਾ ਹੈਗਾ ਇਹ ਉਪਰਾਲਾ ਅਸੀਂ ਸ਼ੁਰੂ ਕੀਤਾ ਹੈ। ਔਰ ਸਾਡੀ ਸੋਚ ਹੈਗੀ ਹੈ ਵੀ ਜਿਹੜੇ ਇਹ ਪੌਦੇ ਨੇ ਵੀ ਜਿਵੇਂ ਹੁਣ ਅਸੀਂ ਇੱਥੇ ਬੁਢਲਾਡਾ ਕ੍ਰਿਸ਼ਨਾ ਬੇਸਹਾਰਾ ਗਊਸ਼ਾਲਾ 'ਚ ਸ਼ੁਰੂਆਤ ਕੀਤੀ ਹੈ ਵੀ ਇੱਥੇ ਲਾ ਕੇ ਵੀ ਤਾਂ ਜੋ ਅਜਿਹੀਆਂ ਥਾਵਾਂ ਤੇ ਜਿੱਥੇ ਨਾਲੇ ਤਾਂ ਉਹਨਾਂ ਦੀ ਸਾਂਭ ਸੰਭਾਲ ਹੋਵੇ, ਨਾਲੇ ਉੱਥੇ ਇਹਨਾਂ ਦੀ ਦੇਖ ਵਧੀਆ ਉਹ ਉਹਨਾਂ ਦਾ ਜ਼ਰੂਰਤ ਵੀ ਹੋਵੇ। ਤੇ ਇਸ ਕਰਕੇ ਇਹ ਜਿਹੜਾ ਹੈਗਾ ਸਾਡਾ ਪਾਰਟੀ ਦਾ ਵੀ ਇੱਕ ਪ੍ਰੋਗਰਾਮ ਹੈਗਾ ਵੀ ਇੱਕ ਰੁੱਖ ਮਾਂ ਦੇ ਨਾਮ ਜਿਹੜਾ ਹੈਗਾ ਉਹਦੀ ਅੱਜ ਸ਼ੁਰੂਆਤ ਵੀ ਕੀਤੀ ਹੈ ਤੇ ਔਰ ਸਾਨੂੰ ਉਮੀਦ ਹੈ ਵੀ ਅਸੀਂ ਸਾਰੇ ਜ਼ਿਲ੍ਹੇ ਦੇ ਵਿੱਚ 642 ਬੂਥ ਨੇ ਜਿਹੜੀ ਕਿ ਉਹਦੇ ਵਿੱਚ ਹਰ ਇੱਕ ਬੂਥ ਦੇ ਵਿੱਚ 50 ਪੌਦੇ ਜਿਹੜੇ ਹੈਗੇ ਉਹ ਲਗਾ ਕੇ ਪਾਰਟੀ ਦੀ ਮੁਹਿੰਮ ਨੂੰ ਅੱਗੇ ਲੈ ਕੇ ਜਾਵਾਂਗੇ।